ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ ਚੈਨਲ ਦੇ ਨਾਲ ਜੁੜੇ ਹੋ ਜੀ, YouTube ਤੇ ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ ਤੇ ਜਿਹੜੇ Facebook page ਤੇ ਦੇਖ ਰਹੇ ਹੋ ਜੀ, Facebook page ਨੂੰ ਕਰ ਲਓ ਫਾਲੋ। ਤੇ ਇਹ ਚੱਲ ਰਹੀ ਹੈ ਜੀ ਮਿਲਕਿੰਗ ਦਮੋਦਰੀ ਦੀ, ਤੇ ਇਹਦੇ ਵਿੱਚ ਨਾ ਅੱਜ ਤੁਹਾਨੂੰ ਥੋੜ੍ਹੀ ਡਿਟੇਲ ਦੇਣੀ ਹੈ, ਮਤਲਬ ਜੋ ਆਪਣਾ ਨੁਕਸਾਨ ਹੋਇਆ ਤੁਸੀਂ ਉਹਦੇ ਤੋਂ ਬਚ ਸਕੋ, ਹਨਾ। ਵੀ ਇਹ ਜਿਹੜੀ ਮਸ਼ੀਨ ਦੇ ਨਾਲ ਅਸੀਂ ਚੁਆਈ ਕਰਦੇ ਹਾਂ, ਇਹਦੇ ਫਾਇਦੇ ਵੀ ਬੜੇ ਨੇ ਤੇ ਇਹਦਾ ਨੁਕਸਾਨ ਵੀ ਇੱਕ ਸਾਨੂੰ ਲੱਗਿਆ ਜੋ, ਤੁਸੀਂ ਵੀ ਕਮੈਂਟਾਂ 'ਚ ਦੱਸਿਓ ਜੇ ਸਹੀ ਹੋਇਆ ਤਾਂ। ਇਹਦਾ ਜੋ ਨੁਕਸਾਨ ਹੋਇਆ, ਇਹਨੂੰ ਹੋ ਗਈ ਸੀ ਮਸਟਾਈਟਸ, ਹੁਣ ਵੀ ਹੈਗੀ ਹਲੇ, ਹਲੇ ਪੂਰੀ ਠੀਕ ਨਹੀਂ ਹੋਈਗੀ। ਇਹਨੂੰ ਮਸਟਾਈਟਸ ਹੋ ਗਈ ਤੇ ਇਹਨੂੰ ਚੋਣ ਤੋਂ ਬਾਅਦ ਐਂ ਹੀ ਅਸੀਂ ਇੱਕ ਗਾਂ ਹੋਰ ਹੈ ਜਰਸੀ ਵੈੜ, ਇਹਨੂੰ ਚੋਣ ਤੋਂ ਬਾਅਦ ਉਹਨੂੰ ਚੋਂਦੇ ਸੀਗੇ। ਆਵੇ ਦਰਦ ਮਹਿਸੂਸ ਕਰਦੀ ਦੇਖ ਰਹੇ ਹੋ ਨਾ ਤੁਸੀਂ, ਇਹਨੂੰ ਮਸਟਾਈਟਸ ਆ। ਤੇ ਐਂ ਹੀ ਅਸੀਂ ਜਰਸੀ ਚੋਂਦੇ ਸੀ ਤੇ ਡਰੰਮ ਖਾਲੀ ਕਰਕੇ ਤੇ ਸਿੱਧੀ ਉਹਨੂੰ ਲਾ ਦਿੰਦੇ ਸੀ ਮਸ਼ੀਨ, ਮਤਲਬ ਧਿਆਨ ਨਹੀਂ ਕੀਤਾ ਐਵੇਂ ਕਹਿ ਲਓ, ਹਨਾ। ਤੇ ਉਹਨੂੰ ਵੀ ਮਸਟਾਈਟਸ ਦੇ ਜਿਹੜੇ ਲੱਛਣ ਸਟਾਰਟ ਹੋ ਗਏ ਸੀ ਕੱਲ੍ਹ, ਥੋੜ੍ਹੀ ਜਿਹੀ ਉਹਦੇ ਲੇਵੇ 'ਚ ਸੋਜ ਆ ਗਈ ਕੱਲ੍ਹ ਸ਼ਾਮੀ। ਤੇ ਹੁਣ ਫਿਰ ਅੱਜ ਸਵੇਰੇ ਮਸ਼ੀਨ ਧੋ ਕੇ ਇਹਨੂੰ ਗਰਮ ਪਾਣੀ 'ਚ ਪਾ ਤਾ, ਪੂਰਾ ਉਬਲਦਾ ਪਾਣੀ ਲੈ ਕੇ ਉਹਦਾ ਪਾਣੀ ਕੱਢਤਾ ਵਿੱਚ ਦੀ, ਤੇ ਅੱਜ ਐਵੇਂ ਚੁਆਈ ਕੀਤੀ ਸਵੇਰੇ ਤੇ ਹੁਣ ਵੀ ਐਂ ਕਰਾਂਗੇ। ਹੁਣ ਜਿਵੇਂ ਇਹਦੀ ਚੁਆਈ ਹੁੰਦੀ ਪਈ ਹੈ, ਵੈਸੇ ਤਾਂ ਇਹਨੂੰ ਸਭ ਤੋਂ ਲਾਸਟ ਤੇ ਚੋਣਾ ਚਾਹੀਦਾ, ਫਿਰ ਮਸ਼ੀਨ ਧੋਣ ਵਾਲਾ ਦੁਬਾਰਾ ਦੁਬਾਰਾ ਧੋਣ ਵਾਲਾ ਟਾਈਮ ਬਚ ਜਾਂਦਾ। ਪਰ ਇਹਦਾ ਰੀਜ਼ਨ ਇਹ ਹੈ ਵੀ ਇਹਨੂੰ ਹੁਣ ਚੋ ਕੇ ਸਭ ਤੋਂ ਪਹਿਲਾਂ ਇਹਨੂੰ ਜੋ ਵੀ ਕੋਈ ਟਰੀਟਮੈਂਟ ਕਰਨਾ ਹੈ, ਕਿਉਂਕਿ ਇਹਦੇ ਦੁੱਧ ਦਾ ਕਲਚਰ ਟੈਸਟ ਕਰਾ ਲਿਆ ਸੀਗਾ। ਅੱਛਾ, ਸਭ ਤੋਂ ਵਧੀਆ ਗੱਲ ਇਹ ਹੈ ਵੀ ਚਲੋ ਪਹਿਲੀ ਗੱਲ ਤਾਂ ਜੀ ਇਹ ਪ੍ਰੋਬਲਮ ਆਵੇ ਨਾ ਕਿਸੇ ਵੀ ਫਾਰਮ ਤੇ, ਆਮ ਫਾਰਮਰ ਦੇ, ਪਰ ਜੇਕਰ ਆਉਂਦੀ ਹੈ ਤੇ ਜਿਹੜਾ ਵੀ ਤੁਹਾਡੇ ਨੇੜੇ ਪੋਲੀਕਲੀਨਿਕ ਜਿਹਨੂੰ ਕਹਿੰਦੇ ਨੇ, ਉਹਨੂੰ ਪੋਲੀਕਲੀਨਿਕ ਕਹਿੰਦੇ ਨੇ, ਹਸਪੀਟਲ ਜਿਹੜਾ ਵੱਡਾ ਹੁੰਦਾ ਜ਼ਿਲ੍ਹੇ ਦਾ, ਉੱਥੋਂ ਤੁਸੀਂ ਦੁੱਧ ਦਾ ਕਲਚਰ ਟੈਸਟ ਕਰਾ ਕੇ ਉਸ ਹਿਸਾਬ ਨਾਲ ਐਂਟੀਬਾਇਓਟਿਕ ਲਾ ਸਕਦੇ ਹੋ। ਕਿਉਂਕਿ ਜਿਹੜਾ ਅਸੀਂ ਇਹਨੂੰ ਐਂਟੀਬਾਇਓਟਿਕ ਲਾਇਆ ਪਹਿਲਾਂ, ਚਲੋ ਹਰ ਬੰਦਾ ਆਪਦੀ ਸਮਝ ਨਾਲ ਇਲਾਜ ਕਰਦਾ, ਹਨਾ, ਤੇ ਉਹ ਜਦੋਂ ਕਲਚਰ ਟੈਸਟ ਕਰਾਇਆ, ਉਹ ਐਂਟੀਬਾਇਓਟਿਕ ਨਹੀਂ ਸੂਟ ਕੀਤਾ, ਹੋਰ ਲੱਗਣਾ ਸੀਗਾ। ਅੱਜ ਇਹਨੂੰ ਹੋਰ ਲਾ ਰਹੇ ਹਾਂ ਜੀ, ਤੇ ਬਾਕੀ ਦੇਖਦੇ ਹਾਂ, ਬਾਕੀ ਰਿਕਵਰ ਤਾਂ ਕਰ ਰਹੀ ਹੈ। ਤੇ ਸਭ ਤੋਂ ਵੱਡੀ ਗੱਲ ਇਹੀ ਦੱਸਣੀ ਸੀ ਤੁਹਾਨੂੰ ਕਿ ਮਤਲਬ ਇੱਕ ਗਾਂ ਤੋਂ ਦੂਜੀ ਗਾਂ ਨੂੰ ਸਾਡੇ ਹਿਸਾਬ ਨਾਲ ਹੋ ਸਕਦਾ, ਕਿਉਂਕਿ ਉਹ ਜਰਸੀ ਨੂੰ ਕਦੇ ਵੀ ਮਸਟਾਈਟਸ ਨਹੀਂ ਆਏਗੀ। ਤੇ ਕੱਲ੍ਹ ਸ਼ਾਮੀ ਉਹਦੇ ਲੇਵੇ ਨੂੰ ਸੋਜ ਸੀਗੀ ਇੱਕ ਸਾਈਡ ਦੇ ਉੱਪਰ, ਤੇ ਉਹਨੂੰ ਨਾਲ ਦੀ ਨਾਲ ਹੀ ਮਤਲਬ ਇੰਜੈਕਸ਼ਨ ਲਾ ਤੇ ਸੀ, ਉਹ ਮਤਲਬ ਜਲਦੀ ਰਿਕਵਰ ਹੋ ਗਈ, ਕਿਉਂਕਿ ਮੌਕੇ ਤੇ ਪਤਾ ਲੱਗ ਗਿਆ, ਉਹ ਠੀਕ ਹੋ ਗਈ ਹੈ। ਤੇ ਬਾਕੀ ਉਹਨੂੰ ਚਲੋ ਟਰੀਟਮੈਂਟ ਥੋੜ੍ਹਾ ਬਹੁਤਾ ਹੋਰ ਦਿਆਂਗੇ ਹਾਲੇ। ਤੇ ਉਹ ਸਾਨੂੰ ਤਾਂ ਐਂ ਲੱਗਦਾ ਵੀ ਇਹ ਜਿਹੜੀ ਮਸ਼ੀਨ ਦੀ ਚੁਆਈ ਨਾਲ ਹੀ ਹੋਇਆ, ਕਿਉਂਕਿ ਇਹਨੂੰ ਚੋਣ ਤੋਂ ਬਾਅਦ ਸਿੱਧੀ ਮਸ਼ੀਨ ਉਹਨੂੰ ਲਾ ਦਿੰਦੇ ਸੀ ਡਰੰਮ ਖਾਲੀ ਕਰਕੇ।
ਤੇ ਉਹਨੂੰ ਵੀ ਦਿੱਕਤ ਆ ਗਈ। ਤਾਂ ਹੁਣ ਆਪਾਂ ਸਵੇਰੇ ਅੱਜ ਕੀ ਕੀਤਾ, ਲਾਈ ਉਹਨੂੰ ਮਸ਼ੀਨ ਬਾਅਦ 'ਚ ਹੀ ਆ ਜਰਸੀ ਨੂੰ, ਪਰ ਕੀ ਕੀਤਾ ਵੀ ਇਹਨੂੰ ਪਹਿਲਾਂ ਚੋ ਕੇ ਮਸ਼ੀਨ ਧੋ ਦਿੱਤੀ ਸੀ। ਆ ਜਿਹੜੀਆਂ ਨਿੱਪਲਾਂ ਜਿਹੀਆਂ ਹੁੰਦੀਆਂ, ਉਹਨੂੰ ਪੂਰੇ ਉਬਲਦੇ ਪਾਣੀ 'ਚ ਕੱਢ ਕੇ ਫਿਰ ਉਹਨੂੰ ਲਾਈ ਸੀਗੀ। ਤੇ ਹੁਣ ਅਸੀਂ ਇਹਨੂੰ ਪਹਿਲਾਂ ਚੋ ਰਹੇ ਹਾਂ, ਸ਼ਾਮ ਦਾ ਟਾਈਮ ਹੈ ਤੇ ਮੁੜ ਕੇ ਹਨੇਰਾ ਹੋ ਜਾਂਦਾ ਦਵਾਈ ਦੂਈ ਲਾਉਣ ਨੂੰ। ਹੁਣ ਇਹਨੂੰ ਇੱਥੇ ਟੀਕੇ ਵਗੈਰਾ ਲਾ ਦਿਆਂਗੇ ਤੇ ਲਾ ਕੇ ਤੇ ਇਹਨੂੰ ਛੱਡ ਦਿਆਂਗੇ ਉੱਧਰ। ਤੇ ਹੁਣ ਇਹਨੂੰ ਪਹਿਲਾਂ ਡਰੰਮ ਨੂੰ ਉਹਨੂੰ ਧੋ ਲਾਂਗੇ ਮਸ਼ੀਨ ਨੂੰ, ਆਹ ਜਿਹੜੀਆਂ ਨਿੱਪਲਾਂ ਜਿਹੀਆਂ ਨੇ, ਤੇ ਉਸ ਤੋਂ ਬਾਅਦ ਦੂਸਰੀਆਂ ਗਾਵਾਂ ਚੋਵਾਂਗੇ, ਕਿਉਂਕਿ ਬਾਅਦ ਵਿੱਚ ਲੇਟ ਹੋ ਜਾਂਦਾ ਤੇ ਲੇਟ ਟੀਕੇ ਲਾਉਣੇ ਔਖੇ ਹੋ ਜਾਂਦੇ ਥੋੜ੍ਹੇ ਜਿਹੇ। ਚਲੋ ਜੇ ਫਾਰਮਿੰਗ ਆਪਾਂ ਕਰਦੇ ਹਾਂ ਤੇ ਲਾਉਣੇ ਵੀ ਪੈਂਦੇ ਆ ਰਾਤ ਨੂੰ ਵੀ ਕਈ ਵਾਰ, ਪਰ ਫਿਰ ਵੀ ਟਾਈਮ ਨਾਲ ਠੀਕ ਰਹਿੰਦਾ, ਕਿਉਂਕਿ ਹੁਣ ਤਾਂ ਪਤਾ ਉਹ ਐਮਰਜੈਂਸੀ ਹੁੰਦੀ ਹੈ, ਜੇ ਕਦੀ ਐਮਰਜੈਂਸੀ ਰਾਤ ਨੂੰ ਬਣ ਜਾਂਦੀ ਹੈ। ਜਿਸ ਦਿਨ ਇਹਨੂੰ ਮਸਟਾਈਟਸ ਸਟਾਰਟ ਹੋਈ ਸੀ, ਉਸ ਦਿਨ ਰਾਤ ਨੂੰ ਹੀ ਇਹਨੂੰ ਇੰਜੈਕਸ਼ਨ ਲਾਏ ਸੀ, ਚਲੋ ਕੁਦਰਤੀ ਘਰੇ ਪਏ ਸੀਗੇ, ਉਹ ਲਾ ਤੇ ਉਹਦੇ ਨਾਲ ਥੋੜ੍ਹਾ ਜਿਹਾ ਇੱਕ ਵਾਰੀ ਰਿਕਵਰ ਕਰ ਗਈ, ਪਰ ਰੂਟੀਨ ਵਿੱਚ ਰਿਕਵਰ ਨਹੀਂ ਕਰ ਰਹੀ ਸੀ। ਤੇ ਨਾਲ ਦੀ ਨਾਲ ਆਪਾਂ ਦੁੱਧ ਦਾ ਕਲਚਰ ਟੈਸਟ ਕਰਾ ਲਿਆ। ਹੁਣ ਉਹਨਾਂ ਨੇ ਐਂਟੀਬਾਇਓਟਿਕ ਜੋ ਲਿਖ ਕੇ ਦਿੱਤਾ, ਉਹ ਲਾਉਣਾ ਇਹਨੂੰ ਆਪਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਉਂਕਿ ਹੋਰ ਵੀ ਫਾਰਮਰ ਵੀਰ ਨੁਕਸਾਨ ਹੋਣ ਤੋਂ ਬਚ ਸਕਣ, ਹਨਾ। ਵੀ ਖਰਚਾ ਤੇ ਕਾਫੀ ਹੋ ਜਾਂਦਾ ਮਸਟਾਈਟਸ ਤੇ, ਤੁਹਾਨੂੰ ਪਤਾ ਸਭ ਤੋਂ ਵੱਧ ਜੇ ਕੋਈ ਖਰਚਾ ਟਰੀਟਮੈਂਟ ਤੇ ਤਾਂ ਉਹ ਮਸਟਾਈਟਸ ਤੇ ਹੁੰਦਾ, ਕਿਉਂਕਿ ਆਪਾਂ ਬਿਨਾਂ ਟੈਸਟ ਤੋਂ ਜਿਹੜੇ ਐਂਟੀਬਾਇਓਟਿਕ ਲਾਈ ਜਾਂਦੇ ਆ, ਉਹ ਕਈ ਵਾਰ ਬੈਨੀਫਿਟ ਨਹੀਂ ਕਰਦੇ। ਉਹ ਮਤਲਬ ਤੁੱਕਾ ਹੁੰਦਾ, ਧੁੰਦ ਦੇ ਵਿੱਚ ਜਿਵੇਂ ਗੱਡੀਆਂ ਭਜਾਈ ਫਿਰਦੇ, ਸੜਕ ਨਹੀਂ ਦਿਖਦੀ ਨਾ, ਉਹ ਗੱਲ ਬਣ ਜਾਂਦੀ ਵੀ ਉਹ ਇੱਕ ਤੁੱਕੇ ਨਾਲ ਆਪਾਂ ਇਲਾਜ ਕਰਦੇ ਹਾਂ। ਕਈ ਵਾਰ ਰਿਕਵਰੀ ਜਲਦੀ ਹੋ ਜਾਂਦੀ, ਜਿਵੇਂ ਜਰਸੀ ਨੂੰ ਲਾਇਆ ਆਪਾਂ, ਉਹ ਨਾਲ ਦੀ ਨਾਲ ਰਿਕਵਰ ਕਰ ਗਈ। ਇੱਕ ਉਹਦਾ ਜਲਦੀ ਪਤਾ ਲੱਗ ਗਿਆ ਤੇ ਉਹਦੇ ਥੋੜ੍ਹਾ ਸੀ, ਬਿਲਕੁਲ ਹੀ ਥੋੜ੍ਹਾ ਸੀ, ਸਟਾਰਟਿੰਗ ਪੁਆਇੰਟ ਸੀਗਾ, ਤੇ ਉਹ ਨਾਲ ਦੀ ਨਾਲ ਹੀ ਰਿਕਵਰ ਕਰ ਗਈ। ਸੋ ਆਹ ਧਿਆਨ ਰੱਖਣ ਵਾਲੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੇ। ਤੇ ਬਾਕੀ ਇਹਦਾ ਆਪਾਂ ਨੂੰ ਕੋਈ ਕਨਫਰਮ ਨਹੀਂ ਹੋਇਆ ਵੀ ਇਹਨੂੰ ਮਸਟਾਈਟਸ ਕਿਉਂ ਹੋਈ ਹੈ, ਮਤਲਬ ਕੀ ਰੀਜ਼ਨ ਬਣਿਆ। ਬਾਕੀ ਚਲੋ ਕੋਈ ਨਹੀਂ ਜੀ, ਇਲਾਜ ਚੱਲ ਰਿਹਾ। ਧੰਨਵਾਦ ਜੀ ਸਾਰਿਆਂ ਦਾ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।